ਲੰਘੇ ਕੱਲ੍ਹ ਚੰਡੀਗੜ੍ਹ ਪੁਲਿਸ ਦੇ ਇੱਕ ਏਐਸਆਈ ਨੇ ਬਰਡ ਪਾਰਕ ਤੋਂ ਕੈਂਬਵਾਲਾ ਦੀ ਸਿੰਗਲ ਰੋਡ ਤੇ ਕਾਰ ਦੌੜਾ ਦਿੱਤੀ ਹੈ। ਇੰਨਾ ਹੀ ਨਹੀਂ, ਇਸ ਏਐਸਆਈ ਵੱਲੋਂ ਰਸਤੇ ਦੇ ਵਿੱਚ ਕਈਆਂ ਨੂੰ ਟੱਕਰ ਵੀ ਮਾਰੀ ਗਈ ਹੈ। ਇਸ ਏਐਸਆਈ ਦੀ ਕਾਰ ਨੇ ਰਸਤੇ ਦੇ ਵਿੱਚ ਆਉਣ ਵਾਲੀਆਂ ਕਈ ਗੱਡੀਆਂ ਤੇ ਬਾਈਕਾਂ ਨੂੰ ਜ਼ਬਰਦਸਤ ਟੱਕਰ ਮਾਰੀ ਹੈ ਤੇ ਇਸ ਏਐਸਆਈ ਦੀ ਕਾਰ ਨੇ ਕਈ ਹੋਰ ਵਾਹਨ ਵੀ ਆਪਣੀ ਚਪੇਟ ਦੇ ਵਿੱਚ ਲਏ ਨੇ ਤੇ ਆਖਿਰ ਵਿੱਚ ਇੱਕ ਸਕੂਲ ਬੱਸ ਨੂੰ ਸਾਹਮਣੇ ਤੋਂ ਹਿੱਟ ਕਰ ਦਿੱਤਾ ਹੈ, ਜਿਸ ਨਾਲ ਇਹ ਕਾਰ ਰੁਕ ਗਈ। ਸੁਭਾਵਿਕ ਗੱਲ ਹੈ ਕਿ ਜੇਕਰ ਇੱਕ ਕਾਰ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ ਤਾਂ ਲੋਕ ਜ਼ਖਮੀ ਵੀ ਹੋਏ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਕਈਆਂ ਨੂੰ ਤਾਂ ਕਾਫੀ ਸੱਟਾਂ ਲੱਗੀਆਂ ਨੇ ਤੇ ਕਈਆਂ ਨੂੰ ਹਲਕੀਆਂ ਸੱਟਾਂ ਆਈਆਂ ਨੇ। ਲੋਕਾਂ ਦੇ ਵੱਲੋਂ ਰੋਸ ਵੀ ਜ਼ਾਹਿਰ ਕੀਤਾ ਗਿਆ ਹੈ, ਪਰ ਪੁਲਿਸ ਨੇ ਇਹ ਮਾਮਲਾ ਸੁਲਝਾ ਲਿਆ ਹੈ ਤੇ ਹੁਣ ਪੁਲਿਸ ਨੇ ਕੁਝ 19-21 ਕਰਕੇ ਇਸ ਮਾਮਲੇ ਸੰਬੰਧੀ ਸਮਝੌਤਾ ਕਰਵਾ ਦਿੱਤਾ ਹੈ। Bureau report.
ਮੇਰੇ ਵਿੱਚ ਬੱਚੇ
ਇਹ ਦੇਖੋ ਜੀ, ਕਿਹੜੀ ਪੁਲਿਸ ਹੈ?
ਚੰਡੀਗੜ੍ਹ।
ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ। ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
ਕੋਈ ਛੋਟਾ ਬੱਚਾ ਨਹੀਂ ਛੋੜਾ।
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਨਿਕਲ, ਕੱਢੋ ਇਹਨੂੰ, ਬਾਹਰ ਕੱਢੋ।
ਦਾਰੂ ਪੀ ਰੱਖੀ।